ਯਾਰ ਕਿੰਨਾ ਖਲਾਰਾ ਪਾਇਆ ਨੀ ਕੱਪੜਿਆਂ ਦਾ, ਹਾਏ ਨੀ ਕੱਪੜੇ ਕਿੱਦਾਂ ਧੋ ਸਾਰੇ।
ਧੋਣੇ ਨਹੀਂ ਆ ਤੂੰ, ਹੋਰ ਤੂੰ ਤਾਂ ਧੋਣੇ ਨਹੀਂ ਆ ਵੇਖ।
ਕਿੱਦਾਂ ਖਲਾਰਾ ਪਾਇਆ ਏ ਕੱਪੜਿਆਂ ਦਾ, ਆਹ ਵੇਖੋ। ਓ ਹੋ, ਆਹ ਕਿੱਦਾਂ ਖਲਾਰਾ ਪਾਇਆ ਜੇ। ਆਹ ਵੇਖੋ, ਇਹਨਾਂ ਨੇ ਭਾਂਡੇ ਵੀ ਇਦਾਂ ਸੁੱਟੇ। ਇਹ ਚੁੱਕਣਾ ਨਹੀਂ ਆ।
ਆ ਵੀ ਧੋ।
ਕਿੱਦਾਂ ਸੁੱਟਣ ਦੀ, ਉਹ ਆਪੇ ਧੋਏਗੀ। ਆਹ ਇੱਧਰ ਵੇਖੋ ਕਿੱਦਾਂ ਖਲਾਰਾ। ਗੁੱਲੀ ਕੀ ਕਾਂਦੀ ਆ? ਨੀ ਗੁੱਲੀ, ਦੁੱਧ ਪੀਣੀ ਆ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਲੈ, ਇਹਦੀ ਸਾਸੀ ਕਾਲ ਨਹੀਂ ਮੁੱਕਦੀ। ਆਹ ਦੇਖੋ, ਅੰਦਰ ਤੇ ਸਫਾਈ ਕਰ ਲਈ ਆਪਾਂ। ਆਖੋ, ਅੰਦਰ ਦੀ ਆਪਾਂ ਸਫਾਈ ਕਰ ਲਈ ਆ ਜੀ। ਤੇ ਆਹ ਹੈਗੀ ਆਪਣੀ ਮੇਥੀ, ਮੇਥੀ ਲਿਆਂਦੀ ਸੀ। ਤੇ ਆਹ ਦੇਖੋ, ਆ ਆਪਣੀ ਐਲ ਸੀ ਡੀ ਨਿਊ ਜਿਹੜੀ ਲਿਆਂਦੀ ਸੀ ਆਪਾਂ, ਠੀਕ ਹੈ ਜੀ। ਤੇ ਆ ਜੀ ਆਪਣੀ ਰਸੋਈ। ਆਹ ਦੇਖੋ, ਖਲਾਰਾ ਹੀ ਬੜਾ ਪਾਇਆ, ਬਹੁਤ ਜ਼ਿਆਦਾ। ਕਰੇਗੀ ਬੰਦਾ। ਆਹ ਬੋਤਲ ਹੀ ਪੀਂਦੀ ਰਹਿੰਦੀ ਸਾਰੀ ਦਿਹਾੜੀ, ਇਹ ਬੋਤਲ ਤੇ ਹੀ ਆ। ਇਹ ਸੁੱਚ ਨੱਪੋ ਤੇ ਬੋਤਲ ਕੱਢ ਦਿੰਦੀ ਬਾਹਰ। ਜੇ ਸੁੱਚ ਨਾ ਨੱਪੀ ਤੇ ਇਹਨੇ ਬੋਤਲ ਮੂੰਹ 'ਚ ਲਾ ਕੇ ਰੱਖਣੀ। ਤੇ ਇੱਧਰ ਦੇਖੋ, ਤੇ ਆਹ ਆਪਾਂ ਲਾਏ ਜੀ ਗਮਲੇ। ਆਹ ਸਾਡਾ ਕੀ ਇਹ ਸਾਡੇ ਮੋਟਰ ਦਾ ਵਾ, ਜਦੋਂ ਸੁੱਚ ਨੱਪੀ ਤੇ ਜਗਦੀ ਆ, ਤੁਹਾਨੂੰ ਜਗਾ ਕੇ ਵੀ ਦੱਸਦੇ ਆ। ਆਖੋ ਜਗ ਪਈ, ਚਲੋ ਜੀ, ਠੀਕ ਹੈ ਜੀ। ਤੇ ਆਹ ਗਮਲੇ ਲਾਏ ਆਪਾਂ। ਦੇਖੋ, ਆਹ ਨਿੱਕਾ ਨਿੱਕਾ ਗਮਲਾ, ਵੱਡਾ ਤਾਂ ਨਹੀਂ ਹੋਣਾ ਇਹਨੇ, ਨਿੱਕਾ ਜਿਹਾ ਰਹਿਣਾ ਵਾ। ਉਹ ਵੀ ਇਹ ਪਲਾਸਟਿਕ ਦਾ ਵਾ।
ਕਿਉਂਕਿ ਆਪਾਂ ਗੁੱਸੇ ਹੁੰਦੇ ਆ।
ਹਾਂ, ਆਹ ਦੇਖੋ, ਆਹ ਦੇਖੋ, ਖਲਾਰਾ ਵੇਖੋ ਕਿੱਦਾਂ ਪਾਇਆ।
ਇਹ ਦੇਖੋ ਚਕਾਉਣੇ ਆ, ਟੈਨਸ਼ਨ ਨਾ ਲੈ, ਸਾਰੇ ਭਾਂਡੇ ਦੇਖੋ ਚਕਾਉਣੇ।
ਤੇ ਆਹ ਵੇਖੋ,
ਮੈਂ ਤੱਤਰੇ ਧੋਣੇ ਆ।
ਕੱਪੜੇ ਧੋਣੇ ਆ। ਤੇ ਆਹ ਦੇਖੋ, ਬੂਟਾ ਲਾਇਆ ਇਹਨੇ। ਤੇ ਕ ਖਲਾਰਾ ਗਾ ਇੰਨਾ ਕੁ ਪਾਇਆ ਨਾ, ਉਹ ਖਲਾਰਾ ਬਹੁਤ ਜ਼ਿਆਦਾ ਪਾਇਆ ਵਾ। ਲੈ ਆਹ ਕੋ
ਕੱਪੜੇ ਧੋਵਾ।
ਕੱਪੜੇ ਆਪੇ ਧੋਆ ਜਾ ਕੇ, ਵਿਹਲੀ ਆ ਤੂੰ।
ਗੁੱਲੀ, ਆਪਾਂ ਇਹ ਤਾਂ ਤੱਤਰੇ ਧੋਣੇ ਸੀਗਾ।
ਗੁੱਤਾਂ ਵੀ ਕੀਤੀਆਂ।
ਤਤਲੇ ਧੋਈਏ ਤਤਲੇ।
ਲੈ ਲੈ ਲੈ, ਈ ਬੇਇੱਜ਼ਤੀ ਹੋਈ ਆ।
ਨਾ ਚੱਲ। ਨਹੀਂ ਚੱਲ।
ਈ ਓਏ ਓਏ, ਲੱਥਾ ਹੀ ਮਾਂਜਾ। ਟਨ ਟਨ ਟਨ।
ਹੈ ਹਟਦੀ ਨਹੀਂ ਆ।
ਆ ਗੁੱਲੀ।
ਗੁੱਲੀ।
ਲੈ, ਆ ਦੇਖੋ, ਬਹੁਤ ਖਲਾਰਾ ਪਿਆ। ਆਹ ਦੇਖੋ ਯਾਰ, ਅੱਧਰ ਦੇਖੋ, ਡੂਨਾ ਹੁਣ ਮੂੰਹ ਚ ਨੇ, ਠੀਕ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ।
ਪਹਿਲਾਂ ਤਾਰ ਲਾਈ।
ਤਾਰ ਕਿਹੜੀ?
ਉਹ ਲਾਈ ਹੋਈ।
ਤਾਰ ਲਾਵਾਂ? ਆਹ ਸੂਹ ਦੇ ਵਿੱਚ ਤਾਰ ਲਾਉਣ ਲੱਗਾ। ਇਹ ਇੱਥੇ ਲਾਵਾਂ ਤਾਰ? ਲੈ ਤਾਰ ਲਾ ਦਿੰਨੇ ਆ। ਇਹ ਲਓ ਜੀ, ਤਾਰ ਲੱਗ ਗਈ, ਤਾਰ ਲੱਗ ਗਈ, ਤਾਰ ਲੱਗ ਗਈ। ਨਹੀਂ ਬੱਸ ਕਰ ਹੁਣ ਡੂਨਾ।
ਚਾਹ ਪੀਣੀ ਹੈ, ਚਾਹ ਨਹੀਂ।
ਕੀ?
ਚਾਵੀਆਂ ਚੀਨੀ।
ਚਾਹ ਤੇ ਮੋਗੀ ਸਾਰੀ ਆਵੇ। ਛਿੱਪਰ ਲੈ ਆਇਆ ਹਾਂ।
ਆਵੇ ਆਵੇ।
ਦੁਕਾਨੋਂ ਛਿੱਪਰ ਲੈ ਆਇਆ ਹਾਂ।
ਐ ਪੀਲਾ।
ਹਾਂ।
ਅੱਜ ਭਾਂਡਿਆਂ ਨੂੰ ਵੀ ਗੇੜਾ ਹੀ ਦਵਾ ਦੇਣਾ।
ਹੈਂ?
ਭਾਂਡਿਆਂ ਨੂੰ ਵੀ ਗੇੜਾ ਹੀ ਦਵਾ ਦੇਣਾ ਮਸ਼ੀਨ ਦਾ।
ਅੱਛਾ, ਮਸ਼ੀਨ 'ਚ ਗੇੜਾ ਦਵਾ ਦੇਣਾ ਭਾਂਡਿਆਂ ਨੂੰ।
ਹੋਰ।
ਠੀਕ ਹੈ।
ਕੰਮ ਕਰ ਲਿਆ ਅੱਜ।
ਨਹੀਂ, ਚਾਹ ਮੋਗੀ ਆ।
ਪੀਲਾ, ਤੂੰ ਵੀ ਕੋਈ ਕੰਮ ਕਰ ਲਾ।
ਇਹ
ਐ- ਇੱਟਾਂ ਜਿਹੜੀਆਂ ਕੋਠੇ ਚਾੜਦੇ ਆ ਵਾਲੀਆਂ।
ਕਿਹੜੀ ਇੱਟਾਂ?
ਆ ਆ ਵਾਲੀਆਂ ਇੱਟਾਂ ਕੋਠੇ ਚਾੜਿਆ ਉੱਤੇ ਉੱਤੇ ਸਬਜ਼ੀ ਬੀਜੀ ਆ।
ਇੱਟਾਂ ਕਿਹੜੀਆਂ ਕੋਠੇ ਚੜਦਾ? ਕੋਠ ਕਾਹਦੀ ਸਬਜ਼ੀ ਬੀਜੀ ਹੈ?
ਆ ਉਹ ਵੀ ਜੇ ਧਨੀਆ, ਪਾਲਕ, ਮੇਥੀ।
ਅੱਛਾ।
ਹੋਰ।
ਠੀਕ ਹੈ। ਤੇ ਅੱਜ ਕਿਹੜਾ ਅੱਜ ਕਿਹੜਾ ਮਸ਼ੀਨ 'ਚ ਭਾਂਡਿਆ ਦਵਾ ਦੇਣਾ ਅੱਜ?
ਅੱਜ ਭਾਂਡਿਆਂ ਦਾ ਗੇੜਾ ਸੱਚੀ ਦਵਾ ਦੇਣਾ ਸਦਾਈ, ਵੇਖੀ ਧੋ ਦੇਣੇ ਹੋਇਆ।
ਮਸ਼ੀਨ 'ਚ ਭਾਂਡੇ ਧੋ ਦੇਣੇ ਆ।
ਹੋਰ।
ਰਹਿਣੇ ਮਸ਼ੀਨ ਨਾ ਖਰਾਬ ਕਰ ਲਈ।
ਉਹ ਨਹੀਂ ਹੁੰਦੀ ਸਾਡੀ ਮਸ਼ੀਨ, ਕੱਪੜੇ ਵੀ ਧੋਂਦੀ, ਭਾਂਡੇ ਵੀ ਧੋਂਦੀ।
ਆ ਚੱਲੇ ਜੀ ਕੱਪੜੇ ਕੋਠੇ ਤੇ ਸੁਕਾਉਣ ਕੱਪੜੇ।
ਕੱਪੜੇ ਹੈ ਹੀ ਬੜੇ ਆ ਤੇ ਕਰਨਾ ਕੀ ਆ, ਪਾ ਪਾ ਕੇ ਲਾਹ ਲਾ ਕੇ ਸੁੱਟੇ ਪਏ।
ਪੀਲਾ ਪਾਉਣ ਦੀ ਸੁੱਕੇ ਕੱਪੜੇ, ਸੁੱਕਣੇ ਕੱਪੜੇ।
ਮੈਂ ਮਾਮਾ ਤਾਈਂ ਸੁੱਕ ਜਾਣਗੇ।
ਸੁੱਕ ਜਾਣੇ ਆ, ਧੁੱਪ ਬੜੀ ਕੜਾਕੀ ਲੱਗੀ ਆ। ਹੂੰ। ਆ ਕੂਲਰ ਆਪਣਾ ਵੇਚਣਾ ਪੰਜ ਸੌ ਰੁਪਏ ਦਾ। ਪੰਜ ਸੌ ਦਾ ਵੇਚਣਾ ਪੀਲਾ?
ਹੂੰ।
ਠੀਕ ਆ। ਆ ਗਮਲੇ ਆਪਣਾ ਉੱਪਰ ਛੱਤ ਤੇ ਆਏ, ਛੱਤ ਤੇ।
ਨਾ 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 ਨਾ।
ਇਹ ਦੇਖ,
ਤਾਲਾ ਤਾਲਾ ਤਾਲਾ।
ਨਿੱਕੀ ਪਾਉਂਦੀ ਕੱਪੜੇ ਸੁੱਕਣੇ ਆ।
ਲਿਆ ਲਿਆ ਪਰ ਛੇਤੀ ਫੜਾ।
ਮੈਂ ਪਾਣੇ ਆ।
ਭਾਂਡੇ ਮਾਂਜੋ ਭਾਂਡੇ। ਹੈਲੋ, ਭਾਂਡੇ ਭਾਂਡੇ।
ਮਰ ਜੇ ਖੋਲੇ ਆ ਜਮਾ ਕਿੱਦੇ ਰਾਸ਼ਨ ਖਾ ਖਾ ਗਿਆ ਵੇ ਕਿੱਦਾਂ ਲਵੇੜੇ ਆ। ਐਵੇਂ।
ਬਹੁਤ ਖਲਾਰਾ ਪਾਇਆ ਆ ਨਿੱਕੀ ਕਾਂਡੀ।
ਤਾਲਾ ਤਾਲਾ ਤਾਲਾ। ਆਲੂ ਲੋ, ਮੇਥੀ ਲਓ, ਆਜੋ ਆਜੋ, ਸਾਰੀ ਮੇਥੀ ਲਓ। ਆਜੋ, ਦਸ ਰੁਪਏ ਦੀ ਮੇਥੀ, ਮੇਥੀ ਆਜੋ।
ਆਲੂ, ਗੋਭੀ, ਬਤਾਊਂ, ਮੇਥੀ, ਪਾਲਕ।
ਬੁੱਟੀਆਂ ਦੀ ਦਸ ਦੀ, ਆਜੋ, ਮੇਥੀ ਲੈ ਲਓ, ਕੋਈ ਨਾ, ਆਜੋ ਆਜੋ। ਪੰਜ ਹਜ਼ਾਰ ਦੀ ਮੇਥੀ ਆਜੋ।
ਤੇ ਸਸਤੀ ਲਾਤੀ ਪੰਜ।